ਕਰਨਲ ਕੁਰੇਸ਼ੀ ਨੂੰ ਅੱਤਵਾਦੀ ਦੇ ਭੈਣ ਵਾਲੇ ਬਿਆਨ ਤੇ ਬੁਰੇ ਫਸੇ ਨੇ ਔਰ ਮੱਧ ਪ੍ਰਦੇਸ਼ ਕੋਰਟ ਨੇ ਰੱਜ ਕੇ ਝਾੜ ਪਾਈ ਔਰ ਉਸ ਤੋਂ ਬਾਅਦ ਐਫ ਆਈ ਆਰ ਜੋ ਹੈ ਵਿਜੇ ਸ਼ਾਹ ਤੇ ਹੋ ਚੁੱਕੀ ਹੈ। ਇਸ ਮੁਲਕ ਦੇ ਅੰਦਰ ਹਰ ਕੋਈ ਧੀ, ਚਾਹੇ ਕਿਸੇ ਵੀ ਧਰਮ ਦੀ ਹੈ, ਉਹ ਭਾਰਤ ਦੀ ਧੀ ਹੈ ਔਰ ਇਸ ਮੁਲਕ ਦੀ ਪਹਿਚਾਣ ਹੀ ਇਹ ਹੈ ਕਿ ਇਹ ਮੁਲਕ ਸੈਕੂਲਰ ਹੈ। ਪਰ ਫਿਰ ਵੀ ਮੰਤਰੀ ਦੇ ਵੱਲੋਂ ਅਜਿਹੇ ਸ਼ਰਮਨਾਕ ਬਿਆਨ ਤੇ ਪੂਰਾ ਦੇਸ਼ ਨਿੰਦਾ ਕਰ ਰਿਹਾ ਹੈ। ਸਿਆਸਤ ਇਸ ਬਿਆਨ ਤੇ ਛਿੜ ਚੁੱਕੀ ਹੈ ਔਰ ਦੂਜੇ ਪਾਸੇ ਭਾਜਪਾ ਤੋਂ ਇਸ ਮੰਤਰੀ ਨੂੰ ਬਾਹਰ ਕੱਢਣ ਦੀ ਮੰਗ ਵੀ ਹੈ। ਹਾਲਾਂਕਿ ਮੰਤਰੀ ਦਾ ਇਹ ਕਹਿਣਾ ਹੈ ਕਿ ਮੈਂ ਇਸ ਪਹਿਲੂ ਤੋਂ ਨਹੀਂ ਕਿਹਾ ਕਿ ਉਹ ਅੱਤਵਾਦੀਆਂ ਦੀ ਭੈਣ ਹੈ, ਪਰ ਜਿਸ ਤਰੀਕੇ ਦੇ ਨਾਲ ਇਹ ਬਿਆਨ ਕਿਹਾ ਗਿਆ, ਇਸ ਬਿਆਨ ਦੀ ਨਿਖੇਧੀ ਹੋ ਰਹੀ ਹੈ। ਤਾਂ ਮੱਧ ਪ੍ਰਦੇਸ਼ ਕੋਰਟ ਨੇ ਰੱਜ ਕੇ ਝਾੜ ਪਾਈ ਹੈ। ਇਸ ਵਕਤ ਦੀ ਸਭ ਤੋਂ ਵੱਡੀ ਖਬਰ, ਐਫ ਆਈ ਆਰ ਹੋ ਚੁੱਕੀ ਹੈ ਵਿਜੇ ਸ਼ਾਹ ਦੇ ਉੱਤੇ ਔਰ ਵਿਜੇ ਸ਼ਾਹ ਇਹ ਆਖ ਰਹੇ ਨੇ ਕਿ ਉਹ ਸੁਪਰੀਮ ਕੋਰਟ ਜਾਣਗੇ। ਉਹਨਾਂ ਦੀ ਮਨਸ਼ਾ ਬਿਲਕੁਲ ਵੀ ਅਜਿਹੀ ਨਹੀਂ ਸੀ, ਪਰ ਜਿਸ ਤਰੀਕੇ ਦੇ ਨਾਲ ਸਿਆਸਤ ਹੋਈ ਪੂਰੇ ਦੇਸ਼ ਦੇ ਅੰਦਰ ਬੀਤੇ ਦਿਨ, ਅੱਤਵਾਦੀ ਦੀ ਭੈਣ ਆਖਣਾ ਔਰ ਇਹ ਕਹਿਣਾ ਕਿ ਸੰਦੂਰ ਜਿਨ੍ਹਾਂ ਨੇ ਸਾਡੇ ਉਜਾੜੇ, ਉਹਨਾਂ ਦੀ ਹੀ ਭੈਣ ਨੂੰ ਅਸੀਂ ਉਹਨਾਂ ਦੇ ਸੰਦੂਰ ਉਜਾੜਨ ਭੇਜਿਆ, ਤਾਂ ਬਹੁਤ ਸ਼ਰਮਨਾਕ ਬਿਆਨ ਮੰਤਰੀ ਵਿਜੇ ਸ਼ਾਹ ਦੇ ਵੱਲੋਂ ਦਿੱਤਾ ਗਿਆ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਅਜਿਹੇ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਸਵਾਲ ਸਿਆਸਤ ਦੇ ਅੰਦਰ ਖੜੇ ਹੋਏ, ਬਹੁਤ ਸਾਰੇ ਮਸਲੇ ਖੜੇ ਹੋਏ।